ਇਹ ਜੀ ਵਾਰਡ ਨੰਬਰ 10 ਦੇ ਵਿੱਚ ਜਿੱਥੇ ਕਿ ਗਗਨਦੀਪ ਕੌਰ ਵਾਰਡ ਇੰਚਾਰਜ ਨੇ ਉੱਥੇ ਦੋ ਗਲੀਆਂ ਦਾ ਦੁਦ ਘਟਨ ਕੀਤਾ ਗਿਆ ਬਾ ਜਿੱਥੇ ਕਿ ਲੋਕਟਾਈ ਲੱਗਣੀ ਆ ਗਲੀਆਂ ਦੀ ਹਾਲਤ ਜਿਹੜੀ ਆ ਕਾਫੀ ਖਰਾਬ ਸੀ ਸੋ ਉਹਦੇ ਚੀਫ ਗਲੀ ਤੇ ਜਿਹੜੀ ਆ ਉਹ 8 ਲੱਖ ਦੀ ਲਾਗਤ ਨਾਲ ਬਣਨੀ ਆ ਦੂਸਰੀ ਗਲੀ ਜਿਹੜੀ ਆ 6 ਲੱਖ ਤੇ 70 ਹਜ਼ਾਰ ਰੁਪਏ ਦੀ ਲਾਗਤ ਦੇ ਨਾਲ ਤਿਆਰ ਹੋਣੀ ਆ ਸੋ ਇਹ ਦੋ ਕੁ ਮਹੀਨੇ ਦੇ ਸਮੇਂ ਦੇ ਵਿੱਚ ਗਲੀਆਂ ਜਿਹੜੀਆਂ ਬਣ ਕੇ ਤਿਆਰ ਹੋਣਗੇ ਟੋਟਲ ਕਿੰਨਾ ਹੋ ਗਿਆ ਜੀ ਜਿਹੜਾ ਲਾਇਆ ਗਿਆ ਜਿਹੜਾ ਕਿ ਪਿਛੇ ਵੀ ਕੀਤਾ ਹੋਇਆ ਹੈ ਇਤ ਹੈ ਜੀ ਸਾਜੀ ਉਹਦੇ ਵਿੱਚ ਲਗਭਗ 6.5 ਲੱਖ ਜਿਹੜਾ ਉਹ ਸੜਕ ਦਾ ਜਿਹੜਾ ਬਰਮ ਬਣਨੇ ਉਹਦੇ ਤੇ ਤੇ 1.8 ਲੱਖ ਦੀ ਗਲੀ ਬਣਨੀ ਹੈ 2.70 ਲੱਖ ਦੀ ਬਣਨੀ ਹੈ ਤੇ ਕੋਈ ਪਾਰਕ ਦੇ ਵਿੱਚ ਵੀ ਜਿਹੜਾ ਵਾ ਕੰਮ ਉਹ ਲੋੜ ਅਨਸਾਰ ਜਿਹੜਾ ਜਿੰਨਾ ਵੀ ਉਹਦੇ ਵਿੱਚ ਖਰਚਾ ਹੋਏਗਾ ਲਗਭਗ ਅੱਜ ਜਿਹੜਾ ਵਾ ਇਹ ਕੋਈ 25 ਲੱਖ ਨਿਰਪਾਇ ਦੇ ਲੱਗੇ ਜਿਹੜਾ ਉਹ ਉਹਦਾ ਅੱਜ ਸ਼ੁਰੂਆਤ ਕੀਤੀ ਗਈ ਹੈ ਵਾਰਡ ਨੰਬਰ 10 ਦੇ ਵਿੱਚ ਮਿਰਾਲਾਪੁਰ ਦਾ ਵਿਕਾਸ ਕਾਫੀ ਸਮੇਂ ਤੋਂ ਪਹਿਲਾਂ ਪਛੜਿਆ ਹੋਇਆ ਸੀ ਇਲਾਕਾ ਤੇ ਹੁਣ ਤੁਹਾਡੇ ਕੋਲ ਕਿੰਨੀ ਤਰਜ਼ੀਰ ਹੋਗੀ ਮਰਾਦਪੁਰੇ ਨੂੰ ਵਿਕਸਿਤ ਕਰਨ ਵਿੱਚ ਮਰਾਦਪੁਰੇ ਦੇ ਪਹਿਲਾਂ ਜੀ ਵੇਖੋ ਇੱਥੇ ਜਿਆਦਾ ਜਿਹੜੀ ਆ ਸੀਵਰੇਜ ਸਿਸਟਮ ਦੀ ਪ੍ਰੋਬਲਮ ਸੀ ਉਹ ਕਾਫੀ ਹੱਦ ਤੱਕ ਹੱਲ ਹੋਈ ਹੈ ਜਿਹੜੀ ਕਿ ਬੜੇ ਸਾਲਾਂ ਤੋਂ ਸੀ ਕੋਈ 15-20 ਸਾਲ ਤੋਂ ਲੋਕਾਂ ਨੂੰ ਜਿਹੜਾ ਇੱਥੇ ਗਲੀਆਂ ਦੇ ਵਿੱਚ ਪਾਣੀ ਜਿਹੜਾ ਸੀ ਉਹਦੀ ਮੁਸ਼ਕਲ ਆ ਸਾਹਮਣੀ ਸਾਹਮਣਾ ਕਰਨਾ ਪੈ ਰਿਹਾ ਸੀ ਲੋਕਾਂ ਦਾ ਨੰਗਣਾ ਵੀ ਬੜਾ ਮੁਸ਼ਕਲ ਸੀ ਸੋ ਉਹ ਜਿਹੜੀ ਹੈ ਸੁਪਰ ਸ਼ੱਕਰ ਮਸ਼ੀਨ ਲਗਾ ਕੇ ਤੇ ਸਾਰੇ ਥੱਲੇ ਜਿਹੜਾ ਸੀਰੇ ਮਰਾਦਪੁਰੇ ਦਾ ਸਫਾਕਰਤਾ ਹੁਣ ਪਾਣੀ ਦੀ ਸਮੱਸਿਆ ਜਿਹੜੀ ਉਹਦੇ ਤੋਂ ਲੋਕਾਂ ਨੂੰ ਰਾਹਤ ਮਿਲੀ ਆ ਹੁਣ ਜਿਹੜਾ ਉਹ ਅਸੀਂ ਗਲੀਆਂ ਨਾਲੀਆਂ ਜੋ ਵੀ ਇੱਥੇ ਬਣਨ ਵਾਲਾ ਉਹ ਅਸੀਂ ਸ਼ੁਰੂਆਤ ਕਰਤੀ ਆ ਤੇ ਉਹ ਜਲਦੀ ਬਣਾਵਾ ਕਿ ਮਰਾਦਪੁਰੇ ਨੂੰ ਜੋ ਲੋਕਾਂ ਨੂੰ ਪਿਛਲੇ ਸਮੇਂ ਦੇ ਦੌਰਾਨ ਇਹ ਸੰਤਾਪ ਚੱਲਣਾ ਪਿਆ ਵਾ ਉਹਦਾ ਅਸੀਂ ਇਹਨਾਂ ਨੂੰ ਤਰਜੀਹ ਵਾੰਗੇ ਕੇ ਬਰਾਤਪੁਰੇ ਦਾ ਵਿਕਾਸ ਜਿਹੜਾ ਉਹ ਪਹਿਲ ਦੇ ਅਧਾਰ ਤੇ ਵਧਿਆ ਕਰਾਇਆ ਜਾਵੇ ਵਕ ਵਕ ਥਾਵਾਂ ਦੇ ਦੁਗਟਨ ਕੀਤਾ ਗਿਆ ਜੀ ਤੇ ਕਿਹੜੀ ਕਿਹੜੀ ਜਗਤ ਕਿਹੜੀ ਕਿਹੜੀ ਇਗਲੀਨ ਦੁਗਟਨ ਕੀਤੇ ਗਿਆ ਜੀ ਤੁਹਾਡੇ ਵਿੱਚ ਅੱਜ ਮਰਾਤਪੁਰੇ ਦਾ ਹੀ ਮੇਨ ਫੋਕਸ ਕੀਤਾ ਗਿਆ ਵਾ ਮਰਾਤਪੁਰੇ ਦੀ ਅੱਜ ਜਿਹੜੀ ਹੈਗੀ ਪਹਿਲਾਂ ਤਾਂ ਇੱਕ ਸੜਕ ਦੇ ਬਰਮਾ ਦਾ ਕਰਵਾਇਆ ਗਿਆ ਸੀਗਾ ਉਹ ਤਕਰੀਬਨ 6.70 ਕੋ 6.70 ਲੱਖ ਰੁਪਏ ਦਿੱਤਾ ਸੀ ਜਿਹੜੇ ਪਰਮਾ ਦੀ ਜਿਸ ਕੰਮ ਸ਼ੁਰੂਆਤ ਕੀਤੀ ਗਈ ਹੈ ਤੇ ਉਸ ਤੋਂ ਬਾਅਦ ਇਹ ਦੋ ਗਲੀਆਂ ਦਾ ਹੋਰ ਮੂਰਤ ਕੀਤਾ ਗਿਆ ਵਾ ਜਿਹਦੇ ਵਿੱਚ 1 8 ਲੱਖ ਜਿਆਦਾ ਤੇ 1 6.76 ਲੱਖ ਰੁਪਏ ਹੂੰ ਇਹ ਲੌਕਟਾਈਨ ਦੀ ਹੈਗੀ ਆ ਜਿਹਦੇ ਅੱਜ ਮੂਰਤ ਹੋ ਗਿਆ ਮਦਰ ਸਾਹਿਬ ਵੱਲੋਂ ਇਹ ਤਕਰੀਬਨ ਮਹੀਨੇ ਦੇ ਦਿੱਕਰ ਕੰਮ ਹੋ ਜਾਂਦੀਆਂ ਨੇ ਚੰਨੇ ਗੱਲ ਬਣ ਗਿਆ کافی ਖਸਤਾ ਸੀ ਨਾ ਗਲੀਆਂ ਛੜਕਾਂ ਦੀ ਇਹ ਕਾਫੀ ਚਿੰਤਾ ਸੀ ਇੱਥੇ ਪ੍ਰੋਬਲਮ ਸੀ ਇੱਕ ਮੇਨ ਪ੍ਰੋਬਲਮ ਇੱਥੇ ਪਾਣੀ ਖੜਾ ਰਹਿੰਦਾ ਸੀ ਸੀਵਰੇਜ ਕਰਕੇ ਸੀਵਰੇਜ ਦਾ ਇਹਨਾਂ ਦਾ ਪੱਕਾ ਹੱਲ ਕਰਵਾ ਦਿੱਤਾ ਸੁਪਰ ਸ਼ਕਰ ਨਾਲ ਹੋਣਾ ਇਸ ਕਰਕੇ ਹੀ ਅਸੀਂ ਗਲੀ ਦਾ ਮੂਰਤ ਤਾਂ ਕਿ ਪਹਿਲਾਂ ਪਾਣੀ ਨਾ ਹੁਣ ਚਲੂਏਗਾ ਤਾਂ ਹੁਣ ਇਹ ਗਲੀਆਂ ਬਿਲਕੁਲ ਟਿਕ ਜਾਣਗੀਆਂ ਇੱਥੇ ਲੋਕਾਂ ਨੂੰ ਕਾਫੀ ਦੇਰ ਤੋਂ ਬੜੀ ਫਰਸ਼ਣ ਨਹੀਂ ਆ ਰਹੀ ਸੀਗੀ ਹਮ ਮਤਲਬ ਪਿਛਲੇ ਕਈ ਸਾਲਾਂ ਤੋਂ ਜਿਹੜੀਆਂ ਗਲੀਆਂ ਬੜੀਆਂ ਖਰਾਬ ਸੀ ਜਾਂ ਨਹੀਂ ਸੀ ਬਣੀਆਂ ਪੰਡੋਰੀ ਰੋਡ ਤਾਂ ਬਿਲਕੁਲ ਹੀ ਟੁੱਟ ਚੁੱਕਾ ਸੀਗਾ ਤੇ ਉਹ ਵੀ ਸੀ ਨਹੀਂ ਬਣਿਆ ਤੇ ਹੁਣ ਸਾਰੀ ਮੁਰੰਮਤ ਹੋ ਜਾਏਗੀ ਤੇ ਗਲੀਆਂ ਨਮੀਆਂ ਹੀ ਬਣ ਜਾਣੀਆਂ ਪੰਡੋਰੀ ਰੋਡ ਵੀ ਨਮਾਈ ਬਣ ਜਾਏਗੀ ਕਿੰਤਰਾਂ ਦੇ ਵਿਕਾਸ ਹੋ ਰਿਹਾ ਮਰਾਜ਼ਪੁਰੇ ਦੇ ਵਿੱਚ ਬਾਕੀ ਥਾਵਾਂ ਤੇ ਵੇਖਣ ਨੂੰ ਮਿਲਿਆ ਕਿ ਸੀਵਰੇਜ ਦੀ ਬੜੀ ਮੁਸ਼ਕਲ ਹੁੰਦੀ ਹੁੰਦੀ ਸੀ ਮੀਂਹ ਕਣੇ 'ਚ ਬੜਾ ਬੁਰਾ ਹਾਲ ਹੋ ਜਾਂਦਾ ਹੁੰ ਇਹ ਤਾਂ ਬਹੁਤ ਜ਼ਿਆਦਾ ਹੀ ਮੁਸ਼ਕਲ ਹੋ ਗਈ ਸੀ ਜਿਹੜੀ ਕਿ ਹੁਣ ਹੱਲ ਕਰ ਦਿੱਤੀ ਗਈ ਹੈ ਹੁਣ ਮਤਲਬ ਸਾਨੂੰ ਸੀਵਰੇਜ ਵੱਲੋਂ ਕੋਈ ਪ੍ਰੋਬਲਮ ਨਹੀਂ ਉਸ ਤੋਂ ਬਾਅਦ ਦੂਸਰਾ ਕੰਮ ਸੀਗਾ ਕਿ ਗਲੀਆਂ ਪੱਕੀਆਂ ਕਰਾਉਣੀਆਂ ਤੇ ਉਹ ਵੀ ਹੁਣ ਹੋਣ ਜਾ ਰਹੀਆਂ ਨੇ ਕੀ ਲੱਗਦਾ ਵਾ ਕਿ ਮੁਰਾਦਪੁਰ ਦਾ ਵਿਕਾਸ ਹੋਵੇਗਾ ਹੋਰ ਵਿਧਾਇਕ ਸਾਹਿਬ ਦੀ ਅਗਵਾਈ ਦੇ ਵਿੱਚ ਕਿ ਨਹੀਂ ਹੋ ਰਿਹਾ ਵਾ ਤੇ ਹੋਵੇਗਾ ਤਾਂ ਉਹ ਦੁਹਰਨ ਕੀਤਾ ਮੁਰਾਦਪੁਰ ਦੇ ਕਿਸ ਤਰ੍ਹਾਂ ਦਾ ਵਿਕਾਸ ਹੋ ਰਿਹਾ ਹੈ ਮੁਰਾਦਪੁਰ ਦੇ ਕਿੰਨੀ ਕੁ ਪਰੇਸ਼ਾਨੀ ਲੋਕਾਂ ਨੂੰ ਆ ਰਹੀ ਸੀ ਪਹਿਲਾਂ ਤੇ ਅੱਜ ਜਿਹੜਾ ਐਮਐਲਏ ਸਾਹਮਣੇ ਚਾਰ ਜਗ੍ਹਾ ਦੇ ਉਦਘਾਟਨ ਕਰ ਕੀਤਾ ਵਾ ਇਹਦੀ ਨਾਮ ਮੁਰਾਦਪੁਰੇ ਦਾ ਜਿਹੜਾ ਜਿਹੜਾ ਵਿਕਾਸ ਆ ਬਹੁਤ ਜ਼ਿਆਦਾ ਜਿਹੜਾ ਵਾ ਕਿ ਵਧੀਆ ਹੋ ਜੂਗਾ ਪਹਿਲਾਂ ਵੀਨ ਪ੍ਰੋਬਲਮ ਸੀ ਸੀਵਰੇਜ ਦੀ ਉਹ ਵੀ ਹੱਲ ਹੋ ਗਈ ਆ ਹੁਣ ਗਲੀਆਂ ਜਿਹੜੀਆਂ ਵਾਂ ਤੇ ਇਹਨਾਂ ਦੇ ਅਲਿਧਿਆਨ ਇੱਕ ਪਾਰਕ ਜਿਹੜੀ ਮੁਰਾਦਪੁਰੇ ਦੀ ਉਹਨੂੰ ਬਹੁਤ ਵਧੀਆ ਬਣਾ ਰਹੇ ਨੇ ਮਾਨ ਸਾਹਿਬ ਅੱਜ ਖੁਦ ਆ ਵੀਦਗਾਰਨ ਕਰ ਰਹੇ ਕਾਫੀ ਮੁਕਸ਼ਿ ਮੁਸ਼ਕਿਲ ਹੁੰਦੀ ਦੀ ਪਲੱਸ ਇਵਰੇ ਦੀ ਲੈ ਕੇ ਜਾ ਕਿ ਟੁੱਟੀਆਂ ਗਲੀਆਂ ਸੜਕਾਂ ਨਾਲੀਆਂ ਕਰਕੇ ਤੇ ਹੁਣ ਕਿਸ ਤਰ੍ਹਾਂ ਦੇ ਹਾਲਾਤ ਨੇ ਮੁਰਜ਼ਬਰ ਦੇ ਅੱਜ ਪਹਿਲਾਂ ਤਾਂ ਜਿੱਥੇ ਨੰਗਨ ਜੋਗਨੀ ਸੀ ਸੜਕਾਂ ਜਿਹੜੀਆਂ ਗਲੀਆਂ ਨਾਲੀਆਂ ਸੀ ਹੁਣ ਜਿਹੜਾ ਵਾ ਬਹੁਤ ਜ਼ਿਆਦਾ ਸੁਧਾਰ ਹੋ ਗਿਆ ਵਾ ਬੰਦਾ ਅਰਮਾਨ ਆਪਣੇ ਗੱਡੀ ਮੋਟਰ ਤੇ ਆ ਕੇ ਤੇ ਆਪਣੇ ਘਰ ਜਾ ਸਕਦਾ ਵਾ ਆ ਸਕਦਾ ਵਾ ਬਿਲਕੁਲ ਸੁੱਕੀ ਆ ਗਲੀਆਂ ਨਾਲੀਆਂ ਨੰਗਨ ਦੇ ਵਿੱਚ ਕੋਈ ਪਰੇਸ਼ਾਨੀ ਨਹੀਂ ਲੱਗਦਾ ਵਿਕਾਸ ਹੋ ਰਿਹਾ ਵਾ ਹਲਕੇ ਦਾ ਲੱਗ ਰਿਹਾ ਜੀ ਬਹੁਤ ਵਧੀਆ ਵਿਕਾਸ ਹੋ ਰਿਹਾ ਵਾ